ਅੱਜ ਮਾਰਕੀਟਿੰਗ ਕਮੇਟੀ ਦਫ਼ਤਰ ਦੇ ਵਿੱਚ ਅਸੀਂ ਆਰਤੀਆਂ ਦੀ ਮੀਟਿੰਗ ਬੁਲਾਈ ਸੀ ਕਿਉਂਕਿ ਆਉਣ ਵਾਲਾ ਝੋਨੇ ਦਾ ਸੀਜ਼ਨ ਜਿਹੜਾ ਉਹ ਥੋੜੇ ਦਿਨਾਂ ਵਿੱਚ ਇੱਕ ਤਰੀਕ ਤੋਂ ਚੱਲਣਾ ਵਾਲਾ ਹੈ ਤੇ ਥੋੜੇ ਦਿਨ ਬਾਕੀ ਨੇ ਕਾਫੀ ਉਹਦੇ ਵਿੱਚ ਵਿਚਾਰ ਵਟਾਂਦਰਾ ਹੋਇਆ ਜੋ ਆਰਤੀ ਸਾਡੇ ਸਾਹ ਭਰਾਵਾਂ ਨੇ ਸੁਝਾਅ ਦਿੱਤੇ ਉਹਨਾਂ ਸਾਰਿਆਂ ਤੇ ਗੰਭੀਰਤਾ ਨਾਲ ਵਿਚਾਰ ਵੀ ਕੀਤਾ ਗਿਆ ਤੇ ਅੱਗੇ ਉਹਦਾ ਕਾਰਵਾਈ ਕਰਨ ਬਾਰੇ ਵੀ ਗੰਭੀਰਤਾ ਨਾਲ ਸੋਚਿਆ ਗਿਆ ਜੋ ਅਸੀਂ ਕਰਾਂਗੇ ਬਾਕੀ ਇਹ ਝੋਲੇ ਦੀ ਗੱਲ ਝੋਲੇ ਦਾ ਸੀਜ਼ਨ ਜਿਹੜਾ ਉਹ ਸਰਕਾਰ ਪੂਰੀ ਤਰ੍ਹਾਂ ਉਸप्रति ਸਹਿਯੋਗ ਸਰਕਾਰ ਵੱਲੋਂ ਵੀ ਹਦਾਇਤਾਂ ਨੇ ਮੁੱਖ ਮੰਤਰੀ ਪੰਜਾਬ ਨੇ ਕੇਂਦਰ ਸਰਕਾਰ ਨੂੰ ਇਸ ਗੱਲ ਬਾਰੇ ਚਿੱਠੀ ਵੀ ਲਿਖੀ ਹੈ ਤੇ ਆਪ ਵੀ ਮਿਲ ਕੇ ਜਿਵੇਂ ਕੇਂਦਰ ਸਰਕਾਰ ਨਾਲ ਰابطਾ ਕਾਇਮ ਕਰਕੇ ਜਿਹੜਾ ਝੋਲੇ ਪ੍ਰਤੀ ਕੋਈ ਖਰਚੇ ਪ੍ਰਗਟ ਕੀਤੇ ਜਾ ਰਹੇ ਹੈ ਕਿ ਛੇਵੀਂ ਦੇ ਝੋਲੇ ਦਾ ਕਸ ਜਿਹੜਾ ਉਹ ਘਟ ਮੁਟ ਹੋਇਆ ਉਹ ਸਰਕਾਰ ਨੇ ਜਿਹੜਾ ਉਹਦਾ ਸਰਵੇ ਕਰਾਇਆ ਕੋਈ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੋਣ ਦੀ ਸੰਭਾਵਨਾ ਫਿਰ ਵੀ ਜੇ ਕੋਈ ਹੋਈ ਤਾ ਸਰਕਾਰ ਜਿਹੜੀ ਹੈ ਉਹਦੇ ਤੇ ਵਿਚਾਰ ਕਰੂਗੀ ਅ ਜਿੰਮੇਦਾਰਾਂ ਨੂੰ ਤੁਹਾਡੇ ਰਾਹੀਂ ਮੈਂ ਇਸ ਗੱਲ ਦੀ ਅਪੀਲ ਕਰਨਾ ਚਾਹੁੰਦਾ ਕਿ ਜਿਹੜਾ ਆਉਣ ਵਾਲਾ ਝੋਨੇ ਦਾ ਸੀਜ਼ਨ ਹੈ ਐਤ ਕੀ ਹੱਥ ਜੋੜ ਕੇ ਬੇਨਤੀ ਹੈ ਕਿ ਕੋਈ ਵੀ ਜਿੰਮੇਦਾਰ ਗੁੱਲਾ ਝੋਨਾ ਨਾਲ ਇੱਥੇ ਆਵੇ 17% ਤੋਂ ਵੱਧ ਮੋਇਸਚਰ ਹੋਇਆ ਤਾਂ ਜਿਹੜੀ ਸਾਡੇ ਕੋਲ ਕਿਤੇ ਝੋਨੇ ਦੇ ਸੀਜ਼ਨ ਦੇ ਵਿੱਚ ਉਹ ਸਪੇਸ ਜਿਹੜੀ ਹੈ ਜਗ੍ਹਾ ਇੱਥੇ ਬਿਲਕੁਲ ਘਟੁੰਦੀ ਹੈ ਝੋਨਾ ਫੁੱਲਣ ਦੀ ਗੁੰਜਾਇਸ ਬਿਲਕੁਲ ਨਹੀਂ ਹੋਣੀ ਫੜਾਂ ਬਾਰੇ ਗੱਲ ਕੀਤੀ ਗਈ ਆ ਫੜਾਂ ਦੇ ਬਾਰੇ ਅਸੀਂ ਦੁਬਾਰਾ ਫੇਰ ਜਿਨ੍ਹਾਂ ਜਿਨ੍ਹਾਂ ਨੂੰ ਤਕਲੀਫ ਹੋ ਰਹੀ ਹੈ ਉਹਨਾਂ ਤੋਂ ਲਿਖਤੀ ਫਿਰ ਆ ਲਵਾਂਗੇ ਤੇ ਉਹਨਾਂ ਦੇ ਬਾਰੇ ਵਿਚਾਰ ਕਰਾਂਗੇ ਜਿਨ੍ਹਾਂ ਕੋਲ ਘੱਟ ਹੈ ਉਹਨਾਂ ਨੂੰ ਹੋਰ ਦੇਵਾਂਗੇ ਜਿਨ੍ਹਾਂ ਕੋਲ ਜ਼ਿਆਦਾ ਵੱਧ ਨੇ ਉਹਨਾਂ ਨੂੰ ਫੜਾਂ ਬਾਰੇ ਜਿਹੜੀ ਹੈ ਉਹ ਜਰੀ ਬੇਨਤੀ ਕਰਾਂਗੇ ਕਿ ਸਰਦਨ ਜਿੰਨਾ ਉਹਨਾਂ ਕੋਲ ਵੱਧੀ ਹੈ ਬਾਕੀ ਮੇਰੇ ਨਾਲ ਖੜੇ ਨੇ ਸਾਡੇ ਬਲਾਕ ਦੇ ਸਰਾਂਦੇ ਮੰਡੀ ਦੇ ਪ੍ਰਧਾਨ ਪਰਸੇ ਉਪਲ ਜੀ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਖੜੇ ਨੇ ਪੰਨਾ ਸਾਹਿਬ ਸਿੰਘ ਤੇ ਬਾਕੀ ਮੇਰੇ ਨਾਲ ਖੜੇ ਨੇ ਮੋਲੇਪੁਰ ਤੋਂ ਪ੍ਰਧਾਨ ਨੇ ਇਹ ਸਾਰੀਆਂ ਜਿੰਨੇ ਵੀ ਆਰਥੀਆਂ ਸਾਰੇ ਬਹੁਤ ਵਧੀਆ ਅੱਗੇ ਵੀ ਇਹਨਾਂ ਨਾਲ ਸਹਿਯੋਗ ਨਾਲ ਚੱਲਦਾ ਮੈਂ ਵੀ ਇਹਨਾਂ ਨੂੰ ਬੇਨਤੀ ਇਹ ਕੀਤੀ ਹੈ ਇਹ ਸਮੇਂ ਸਮੇਂ ਤੇ ਅਸੀਂ ਮੰਡੀ ਦੇ ਵਿੱਚ ਅਸੀਂ ਆਵਾਂਗੇ ਵੀ ਸਰਵੇ ਵੀ ਕਰਾਂਗੇ ਤੇ ਤੁਹਾਡੇ ਸੁਝਾਅ ਵੀ ਲਵਾਂਗੇ ਦੇਖਾਂਗੇ ਵੀ ਕਿਸੇ ਵੀ ਜੀਵਨਦਾਰ ਨੂੰ ਕਿਸੇ ਤਰ੍ਹਾਂ ਦੀ ਕੋਈ ਜਿਹੜੀ ਮੁਸ਼ਕਲ ਨਾ ਆਵੇ ਮੰਡੀ ਦੇ ਵਿੱਚ ਕਈ ਤਰ੍ਹਾਂ ਦੀਆਂ ਆਉਣ ਪਈਆਂ ਹੁੰਦੀਆਂ ਨੇ ਜਿਹੜੀਆਂ ਵਾਧਾ ਕਰ ਦਿੰਦੀਆਂ ਉਹਦੇ ਬਾਰੇ ਉਹਨਾਂ ਨੂੰ ਬੇਨਤੀ ਕੀਤੀ ਆ ਸਾਰੇ ਆਰਥੀਆਂ ਨੂੰ ਕਿ ਉਸ ਤਰ੍ਹਾਂ ਦੀ ਕੋਈ ਸ਼ਿਕਾਇਤ ਨਾ ਆਵੇ ਕਾਦੇ ਸਾਰਾ ਜਿਹੜਾ ਹੈ ਇੱਕ ਦੂਜੇ ਨਾਲ ਮਿਲ ਤਾਲਮਿਲ ਬਣਾ ਕੇ ਮਾਹੌਲ ਵਧੀਆ ਬਣਾ ਰਹੇ ਤੇ ਸੀਜ਼ਨ ਜਿਹੜਾ ਹੈ ਪਰਮਾਤਮਾ ਦੀ ਕਿਰਪਾ ਦੇ ਨਾਲ ਅਸੀਂ ਸੁਖੀ ਸਾਡੀ ਨੀਤ ਨੇ ਜਾਰੀ ਹੈ ਜਿੱਥੇ ਜੀਵੇਦਾਰ ਵੀ ਖੁਸ਼ ਰਹੇ ਜਿੱਥੇ ਆਰਥੀ ਵੀ ਖੁਸ਼ ਰਹੇ ਜਿੱਥੇ ਮੇਰਾ ਤੇ ਮੇਰਾ ਸਟਾਫ ਵੀ ਜਿਹੜਾ ਹੈ ਉਹ ਸਾਰੇ ਖੁਸ਼ ਰਹਿਣ ਬਹੁਤ ਬਹੁਤ ਧੰਨਵਾਦ ਜੀ ਮਾਰ ਕਬੱਡੀ ਸਰੰਦਿਕ ਗੁਰਵਿੰਦਰ ਸਿੰਘ ਢਿੱਲੋਂ ਚੋਹਮਨ ਸਾਹਿਬ ਸੈਕਟਰੀ ਮਾਰ ਕਬੱਡੀ 6.5 ਦੀ ਸਰਵਾਂ ਦੀ ਮੀਟਿੰਗ ਹੋਈ ਆ ਉਹਦੇ ਬਾਰੇ ਜਿਹੜਾ ਜੀਰੀ ਦਾ ਸੀਜ਼ਨ ਆਉਣ ਵਾਲਾ ਥੋੜਾ ਕੁਝ ਦੇ ਨਾਲ ਤੇ ਸ਼ੁਰੂ ਹੋਣ ਵਾਲਾ ਉਰੇ ਵਿੱਚ ਕਈ ਮੁਸ਼ਕਿਲਾਂ ਆਈਆਂ ਪਰ ਉਹ ਰੋਲ ਪੜਾ ਖਵਾਰਾ ਚ ਪੜਦੇ ਨੇ ਜਿਸ ਤਰ੍ਹਾਂ ਚਾਲਿਆਂ ਦੀ ਹੜਤਾਲ ਆ ਚਾਹੇ ਹੁਣ ਜਗ੍ਹਾ ਨਹੀਂ ਹੋਈ ਇਹਦੇ ਬਾਰੇ ਮੰਡੀ ਬਾਰੇ ਵਿਚਾਰਾ ਕੀਤੀ ਹੋਈ ਜਾਂਨੇ ਅਸੀਂ ਤਾਂ ਇਹ ਸਾਰੇ ਅਪੀਲ ਕਰਦੇ ਆ ਜੀਮੀ ਦਾ ਰਭਾ ਉਹਨੂੰ ਵੀਲ ਕਰ ਦੇਂਦੀ ਐਤੀ ਪਿਛਲੀ ਗੱਲ ਹੈ ਨਹੀਂ ਕਿ ਮੰਡੀ ਦੇ ਵਿੱਚ ਹੱਥ ਜੋੜ ਕੇ ਮੈਂਦੇ ਸੁੱਕਾ ਮਾਲ ਲਿਖਿਆ ਸੁੱਕਾ ਮਾਲ ਲਿਆ ਤੇ ਜਿਹੜਾ ਨਾਲ ਦੀ ਨਾਲ ਮੰਡੀ ਦੀ ਖੁਰਲਾਚ ਸੁਕਾਇਆ ਹੋਊਗਾ ਮਾਂ ਕਿਸੇ ਨੂੰ ਕੋਈ ਦਿੱਕਤ ਨਹੀਂ ਨਾ ਮੰਡੀ ਦੇ ਵਿੱਚ ਕਿਸੇ ਭੋਲਣ ਦੇਣਾ ਨਾ ਕੋਈ ਤੇ ਬੋਲਿਆ ਜਾਣਾ ਅਸੀਂ ਤਾਂ ਇਹ ਵੀ ਬੀਲ ਕਰਦੇ ਸੁੱਕਾ ਮਾਲ ਲਿਖਿਆ ਜਿਹੜਾ ਨਾਲ ਦੀਆ ਪੱਕਾ ਲੱਗੇ ਮਾਂ ਭਰਿਆ ਜਾਵੇ ਸਰਾਂ ਦੇ ਮਾਰਕੀਟ ਕਮੇਟੀ ਦੇ ਵਿੱਚ ਸੈਕਟਰੀ ਸਾਹਿਬ ਤੇ ਚੇਅਰਮੈਨ ਸਾਹਿਬ ਦੀ ਅਗਵਾਈ ਵਿੱਚ ਆਰਤੀ ਭਰਾਵਾਂ ਦੀ ਮੀਟਿੰਗ ਹੋਈ ਹੈ ਤੇ ਇੱਥੇ ਸੈਕਟਰੀ ਸਾਹਿਬ ਨੇ ਸਾਨੂੰ ਮੰਡੀ ਦੇ ਪਰੰਦਾ ਬਾਰੇ ਕੋਈ ਵੀ ਦਿੱਕਤ ਬਾਰੇ ਦੱਸਿਆ ਵੀ ਅਗਰ ਮੰਡੀ ਦੀ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਹੋਵੇ ਸਾਨੂੰ ਦੱਸੋ ਤੇ ਇਹਨਾਂ ਨੇ ਤੇ ਬਾਕੀ ਅਪੀਲ ਇਹਨਾਂ ਨੇ ਕਿਹਾ ਜੀ ਜੀਵਾਰਾਂ ਨੂੰ ਇਹ ਅਪੀਲ ਕਰੀ ਜਾਵੇ ਵੀ ਤੋਨਾ ਸੁੱਕਾ ਲੈ ਕੇ ਆਓ ਤਾਂ ਕਿ ਕਿਸੇ ਨੂੰ ਕੋਈ ਦਿੱਕਤ ਨਾ ਹੋਵੇ ਤੇ ਕੁਝ ਆੜਦੇ ਨੂੰ ਫੜਾਂ ਦੀ ਪ੍ਰੋਬਲਮ ਹੋਇਆ ਉਸ ਬਾਰੇ ਵੀ ਦੱਸਿਆ ਵੀ ਉਹਨਾਂ ਦਾ ਹੱਲ ਛੇਤੀ ਹੀ ਕਰਿਆ ਜਾਊਗਾ ਅਗਰ ਲੋੜ ਪਈ ਤਾਂ ਸਭ ਆੜ ਵੀ ਬਣਾ ਸਕਦੇ ਹਾਂ ਸੀ